ਗੱਲ ਹੋਈ ਅੱਜ?
ਗੋਲੀਆਂ ਮਾਰ ਕੇ ਕੋਈ।
ਕਿੰਨੇ ਕੁ ਵਜੇ ਗੋਲੀਆਂ?
ਪੰਜ ਵਜੇ।
ਨਿਕਲੇ ਆ ਤੇ ਪਿੰਡ ਜਾਈ ਜਾਂਦੇ ਹਾਂ, ਵੀਰ sarpanch ਬਣਿਆ ਸੀ, ਮੈਂ ਵੀ ਨਾਲ ਹੀ ਗੱਡੀ ਦੇ ਮੌਜੂਦ ਸੀ।
ਹਾਂ, ਤੁਸੀਂ ਨਾਲ ਸੀ?
ਉਹਨਾਂ ਨੇ ਗਾੜੀ ਹੱਥ ਦਿੱਤਾ ਵਾ, ਹੱਥ ਕਰਦੇ ਹੈਲੋ ਕੀਤੀ ਆ ਤੇ ਨਾਲ ਹੀ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ।
ਕਿੰਨਾਂ ਨੇ ਕੁਝ ਪਤਾ ਲੱਗਾ ਕਿਹੜੇ ਕਿੰਨੇ ਕੇ ਜਾਣੇ ਸਵਾਰ ਸੀ?
ਤਿੰਨ ਜਣੇ ਮੋਟਰਸਾਈਕਲ ਤੇ ਸੀ, ਦੋ ਜਣਿਆਂ ਕੋਲ ਵੈਪਨ ਸੀ, ਉਹਨਾਂ ਨਾਲ ਉਹਨਾਂ ਨੇ ਅਰੈਸਟ ਕੀਤਾ ਉਹਨਾਂ ਨੂੰ ਤੇ ਇੱਕ ਇਹਨਾਂ ਮੋਟਰਸਾਈਕਲ ਤੇ ਸੀ।
ਹਾਂਜੀ, ਤੇ ਮੂੰਹ ਬੰਨੇ ਸੀ ਸਾਰਿਆਂ ਨੇ?
ਨਾ ਨਾ, ਮੂੰਹ ਨਹੀਂ ਬੰਨੇ ਕੋਈ।
ਤੇ ਕੁਝ ਪਤਾ ਲੱਗਾ ਕੌਣ ਸੀ ਫਿਰ ਬੰਦੇ? ਕੋਈ ਤੁਸੀਂ ਇਲਾਕੇ 'ਚ ਰਹਿੰਦੇ ਹੋ?
ਨਹੀਂ ਨਹੀਂ, ਕੋਈ ਨਹੀਂ ਪਤਾ, ਨਹੀਂ ਇੰਨਾ ਪਤਾ ਹੀ ਨਹੀਂ, ਹੁਣ ਬੰਦੇ ਪਛਾਣ ਚ ਨਹੀਂ ਹੈਗੇ ਜਿੰਨਾ ਟਾਈਮ ਆਪਾਂ ਕਿਸੇ ਨੂੰ।
ਹਾਂ,
ਇਹ ਵੀਰ ਆਮ ਆਦਮੀ ਪਾਰਟੀ ਕੀ ਸੀ?
ਕਿਵੇਂ ਜੀ?
ਆਮ ਆਦਮੀ ਪਾਰਟੀ 'ਚ ਕਿ- ਕਿੰਨੀ ਚਿਰ ਦਾ ਜੁੜਿਆ ਸੀ ਵੀਰ ਇੱਕ?
ਇਹ ਵੀਰ ਕੋਈ sarpanch ਬਣਿਆ?
ਵੀਰ ਵਾਹਵਾ ਟਾਈਮ ਦਾ, ਜਾਣੀ ਕਿ ਤਿੰਨ ਕੁ ਸਾਲ ਤੋਂ ਜੁੜਿਆ ਸੀ ਤੇ ਹੁਣ ਵੀ ਵੀਰ sarpanch ਇਹਦੀ ਇਹਨਾਂ ਦੀ ਪੰਚਾਇਤ ਇਹਨਾਂ ਨੇ ਹੀ ਬਣਿਆ ਵਾ, sarpanch ਬਣਿਆ ਵੀਰ। ਹਾਂਜੀ।
ਮਤਲਬ ਮਹਿਲਾ sarpanch ਬਣਾਏ ਇਹਨਾਂ ਨੇ?
ਹਾਂਜੀ, ਮਹਿਲਾ sarpanch ਹੀ ਇਹਨਾਂ ਦੇ ਪਿੰਡ ਤੋਂ।
ਤੇ ਉਹ ਕੀ ਨਾਮ ਪਤਾ ਉਹਨਾਂ ਦਾ?
ਕੀ ਨਾਮ ਉਹਦਾ?
ਉਹਨਾਂ ਦਾ ਨਾਂ ਨਹੀਂ ਪਤਾ ਮਹਿਲਾ sarpanch.
ਲੋਕ ਤੇ ਇਹਨਾਂ ਨੂੰ sarpanch ਕਹਿ ਰਹੇ ਨੇ।
ਹਾਂਜੀ, ਚੁੱਪ ਚੁੱਪ।
ਆਇਓ ਕੋਈ ਬਸ ਬਸ ਠੀਕ ਆ।
ਹਾਂਜੀ
ਲੋਕ ਇਹਨਾਂ ਦਾ sarpanch ਜਿਵੇਂ ਦੱਸ ਰਹੇ ਨੇ ਕਿ ਇਹ ਵੀਰ ਵੀ sarpanch ਸੀ, ਕੀ ਮਤਲਬ ਧੜਾ ਇਹਨਾਂ ਦਾ ਸੀ?
ਹਾਂਜੀ ਹਾਂਜੀ, ਹਾਂ, ਇਹਨਾਂ ਦਾ ਹੈ।
ਤੇ ਕੋਈ ਓਪੋਜੀਸ਼ਨ 'ਚ ਕੋਈ ਹੈ ਤਾਂ ਨਹੀਂ ਕੋਈ ਜਿ-
ਹੁਣ ਕੀ ਮੰਗ ਕਰਦੇ ਤੁਸੀਂ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਆਪੋਜੀਸ਼ਨ ਦੀ ਕੋਈ ਨਹੀਂ ਗੱਲ।
ਨਹੀਂ।
ਕੋਈ ਚੁਣਾਵੀ ਰੰਜਿਸ਼ ਤੇ ਨਹੀਂ ਲੱਗਦੀ?
ਨਾ ਨਾ ਨਾ, ਕੁਝ ਨਹੀਂ, ਕੋਈ ਨਹੀਂ, ਕੁਝ ਨਹੀਂ।
ਚਲੋ ਵੀਰ ਦਾ ਸੁਭਾਅ ਥੋੜਾ ਜਿਹਾ ਵੀਰ।
ਜੀ ਭਾਜੀ, ਕੀ ਗੱਲਬਾਤ ਹੋਈ?
ਕੀ ਨਾਂ ਤੁਹਾਡਾ ਤੇ ਕੀ ਗੱਲਬਾਤ ਹੋਈ ਸਾਰੀ, ਕੀ ਘਟਨਾ ਹੋਈ ਭਾਜੀ?
ਮੈਂ ਜੀ ਕਰਨਦੀਪ ਸਿੰਘ ਗਿੱਲ ਮੇਰਾ ਨਾਮ ਆ ਜੀ, ਆਮ ਪਾਰਟੀ ਦੇ ਵਰਕਰ ਹਾਂ ਜੀ ਅਸੀਂ। ਤੇ ਇਲੈਕਸ਼ਨ ਚੱਲ ਰਹੀ ਸੀ, ਸਰਪੰਚੀ ਇਲੈਕਸ਼ਨ ਚੱਲ ਰਹੀ ਸੀ, ਜਿਹਦੇ ਵਿੱਚ ਸਾਰਾ ਕੰਮ ਕੰਮ ਸਾਡੇ ਪੱਟੀ ਹਲਕੇ 'ਚ ਬਹੁਤ ਸ਼ਾਂਤੀਪੂਰਵਕ ਚੱਲ ਰਿਹਾ ਸੀ। ਪਰ ਇਹ ਅਣਸੁਖਾਵੀਂ ਘਟਨਾ ਜਿਹੜੀ ਅੱਜ ਵਾਪਰ ਗਈ ਆ, ਇਹ ਨਾ ਪੂਰਾ ਹੋਣ ਵਾਲਾ ਘਾਟਾ ਸਾਡੇ ਲਈ। ਇਹ ਘਾਟਾ ਕਦੇ ਵੀ ਨਾ ਪਾਰਟੀ ਲਈ, ਨਾ ਪਰਿਵਾਰ ਲਈ, ਨਾ ਯਾਰਾਂ ਦੋਸਤਾਂ ਲਈ ਕਦੇ ਵੀ ਪੂਰਾ ਨਹੀਂ ਹੁੰਦਾ।
ਇਹ ਇਹ ਵਿਅਕਤੀ ਦਾ ਨਾਂ ਕੀ ਹੈ ਦਾ ਵਿਅਕਤੀ ਦਾ, ਕਿਹੜੇ ਪਿੰਡ ਤੋਂ ਸੀ?
ਇਹ ਵੀਰ ਜੀ ਰਾਜਵਿੰਦਰ ਸਿੰਘ ਨਾਂ ਜੀ ਇਹਦਾ, ਤਲਵੰਡੀ ਮੋਹਰ ਸਿੰਘ ਪਿੰਡ ਆ ਜੀ।
ਇਹ ਕਿੱਥੋਂ ਜਾ ਰਹੀ ਹੈ?
ਇਹ ਪੱਟੀ ਤੋਂ ਜਾ ਰਿਹਾ ਸੀ ਪਿੰਡ ਨੂੰ, ਆਪਦੇ ਵਾਪਸ ਜਾ ਰਿਹਾ ਸੀ।
ਇਹ ਨਵੇਂ ਬਣੇ sarpanch?
sarpanch
ਇਹਨੇ ਪਿੰਡ sarpanch ਇਹ ਨਹੀਂ ਬਣਿਆ ਸੀ, sarpanch ਐਸਸੀ ਪਿੰਡ ਰਿਜ਼ਰਵ ਹੈ ਜੀ। ਹਾਂਜੀ ਹਾਂਜੀ।
ਤੇ ਕਹਿੰਦੇ ਨੇ ਨਾ sarpanch ਚੁਣੇ ਗਏ, ਇਹਨਾਂ ਦੀ ਪੰਚਾਇਤ ਚੁਣੀ ਗਈ।
ਚਲੋ ਮੰਨ ਲਓ ਜੀ, ਇਹਦੇ ਨਾਲ ਜਿਹੜੇ ਬੰਦੇ ਪਿੰਡ ਦੇ ਮੋਹਤਬਰ ਬੰਦੇ ਹੁੰਦੇ, ਉਹਨਾਂ ਨਾਲ ਜਾਣਾ ਹੁੰਦਾ ਹੈ। sarpanch ਐਸਸੀ ਰਿਜ਼ਰਵ ਹੈ ਜੀ ਪਿੰਡ।
ਕਿੰਨੇ ਜ਼ਖਮੀ ਹੋਏ?
ਕਿੰਨੇ ਕਿੰਨੇ ਬੰਦੇ ਸੀ ਜਿਨ੍ਹਾਂ ਘਟਨਾ ਨੂੰ ਅੰਜਾਮ ਦਿੱਤਾ?
ਤਿੰਨ ਬੰਦੇ ਆਏ ਸੀ ਵੀਰ ਜੀ ਉਹ ਮੋਟਰਸਾਈਕਲ ਤੇ।
ਕਿੰਨੇ ਕਿੰਨੇ ਬੰਦੇ ਜ਼ਖਮੀ ਹੋਏ ਜੀ?
ਇਹ ਮੰਨ ਲਓ ਇੱਕ ਦੇ ਜਿਹਨੇ ਡੈਥ ਹੋ ਗਈ ਆ ਜੀ ਤੇ ਦੋ ਬੰਦੇ ਹੋਰ ਜ਼ਖਮੀ ਆ ਜੀ।
ਕੀ ਨਾਮ ਉਹਨਾਂ ਦੇ ਜੀ?
ਨਾਮ ਉਹਨਾਂ ਦੇ ਭਾਜੀ ਆਪਾਂ ਨੂੰ ਪਤਾ ਨਹੀਂ, ਉੱਥੇ ਪੁਲਿਸ ਪਾਰਟੀ ਨੂੰ ਲਿਖਾਤੇ ਨਾਂ ਉਹਨਾਂ ਦੇ।
ਠੀਕ ਹੈ ਜੀ।
ਹਾਂਜੀ।
ਨਿਕਲੇ ਆ ਤੇ ਪਿੰਡ ਜਾਈ ਜਾਂਦੇ ਹਾਂ, ਵੀਰ sarpanch ਬਣਿਆ ਸੀ, ਮੈਂ ਵੀ ਨਾਲ ਹੀ ਗੱਡੀ ਦੇ ਮੌਜੂਦ ਸੀ।
ਹਾਂ, ਤੁਸੀਂ ਨਾਲ ਸੀ?
ਉਹਨਾਂ ਨੇ ਗਾੜੀ ਹੱਥ ਦਿੱਤਾ ਵਾ, ਹੱਥ ਕਰਦੇ ਹੈਲੋ ਕੀਤੀ ਆ ਤੇ ਨਾਲ ਹੀ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ
ਕਿੰਨਾਂ ਨੇ ਕੁਝ ਪਤਾ ਲੱਗਾ ਕਿਹੜੇ ਕਿੰਨੇ ਕੇ ਜਾਣੇ ਸਵਾਰ ਸੀ?
ਤਿੰਨ ਜਣੇ ਮੋਟਰਸਾਈਕਲ ਤੇ ਸੀ।
ਹਾਂਜੀ।
ਦੋ ਜਣਿਆਂ ਕੋਲ ਵੈਪਨ ਸੀ, ਉਹਨਾਂ ਨਾਲ ਉਹਨਾਂ ਨੇ ਅਰੈਸਟ ਕੀਤਾ ਉਹਨਾਂ ਨੂੰ ਤੇ ਇੱਕ ਇਹਨਾਂ ਮੋਟਰਸਾਈਕਲ ਤੇ ਸੀ।
ਤੇ ਮੂੰਹ ਬੰਨੇ ਸੀ ਸਾਰਿਆਂ ਨੇ?
ਨਾ ਨਾ, ਮੂੰਹ ਨਹੀਂ ਬੰਨੇ ਕੋਈ।
ਤੇ ਕੁਝ ਪਤਾ ਲੱਗਾ ਕੌਣ ਸੀ ਫਿਰ ਬੰਦੇ? ਕੋਈ ਤੁਸੀਂ ਇਲਾਕੇ 'ਚ ਰਹਿੰਦੇ ਹੋ?
ਨਹੀਂ ਨਹੀਂ, ਕੋਈ ਨਹੀਂ ਪਤਾ, ਨਹੀਂ ਇੰਨਾ ਪਤਾ ਹੀ ਨਹੀਂ, ਹੁਣ ਬੰਦੇ ਪਛਾਣ ਚ ਨਹੀਂ ਹੈਗੇ ਜਿੰਨਾ ਟਾਈਮ
ਇਹ ਵੀਰ ਇਹ
ਹਾਂ।
ਆਪਾਂ ਕਿਸੇ ਨੂੰ।
ਇਹ ਵੀਰ ਆਮ ਆਦਮੀ ਪਾਰਟੀ ਕੀ ਸੀ ਇਹ?
ਕਿਵੇਂ ਜੀ?
ਆਮ ਆਦਮੀ ਪਾਰਟੀ 'ਚ ਕਿ- ਕਿੰਨੀ ਚਿਰ ਦਾ ਜੁੜਿਆ ਸੀ ਵੀਰ ਇੱਕ?
ਇਹ ਵੀਰ ਕੋਈ ਸਰਪੰਚ ਬਣਿਆ?
ਵੀਰ ਵਾਹਵਾ ਟਾਈਮ ਦਾ, ਜਾਣੀ ਕਿ ਤਿੰਨ ਕੁ ਸਾਲ ਤੋਂ ਜੁੜਿਆ ਸੀ ਤੇ ਹੁਣ ਵੀ ਵੀਰ sarpanch ਇਹਦੀ ਇਹਨਾਂ ਦੀ ਪੰਚਾਇਤ ਇਹਨਾਂ ਨੇ ਹੀ ਬਣਿਆ ਵਾ, sarpanch ਬਣਿਆ ਵੀਰ। ਹਾਂਜੀ।
ਮਤਲਬ ਮਹਿਲਾ sarpanch ਬਣਾਏ ਇਹਨਾਂ ਨੇ?
ਹਾਂਜੀ, ਮਹਿਲਾ sarpanch ਹੀ ਇਹਨਾਂ ਦੇ ਪਿੰਡ ਤੋਂ।
ਤੇ ਉਹ ਕੀ ਨਾਮ ਪਤਾ ਉਹਨਾਂ ਦਾ?
ਕੀ ਨਾਮ ਉਹਦਾ?
ਉਹਨਾਂ ਦਾ ਨਾਂ ਨਹੀਂ ਪਤਾ ਮਹਿਲਾ sarpanch.
ਲੋਕ ਤੇ ਇਹਨਾਂ ਨੂੰ sarpanch ਕਹਿ ਰਹੇ ਨੇ। ਆਇਓ ਕੋਈ ਨਹੀਂ, ਬਸ ਬਸ ਠੀਕ ਆ।
ਹਾਂਜੀ, ਚੁੱਪ ਚੁੱਪ। ਹਾਂਜੀ।
ਲੋਕ ਇਹਨਾਂ ਦਾ sarpanch ਜਿਵੇਂ ਦੱਸ ਰਹੇ ਨੇ ਕਿ ਇਹ ਵੀਰ ਵੀ sarpanch ਸੀ, ਕੀ ਮਤਲਬ ਧੜਾ ਇਹਨਾਂ ਦਾ ਸੀ?
ਹਾਂਜੀ ਹਾਂਜੀ। ਹਾਂ, ਇਹਨਾਂ ਦਾ ਹੈ।
ਤੇ ਕੋਈ ਓਪੋਜੀਸ਼ਨ 'ਚ ਕੋਈ ਹੈ ਤਾਂ ਨਹੀਂ ਕੋਈ ਜਿੱਤ?
ਹੁਣ ਕੀ ਮੰਗ ਕਰਦੇ ਤੁਸੀਂ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਆਪੋਜੀਸ਼ਨ ਦੀ ਕੋਈ ਨਹੀਂ ਗੱਲ।
ਨਹੀਂ।
ਕੋਈ ਚੁਣਾਵੀ ਰੰਜਿਸ਼ ਤੇ ਨਹੀਂ ਲੱਗਦੀ?
ਨਾ ਨਾ ਨਾ, ਕੁਝ ਨਹੀਂ, ਕੋਈ ਨਹੀਂ, ਕੁਝ ਨਹੀਂ।
ਚਲੋ, ਵੀਰ ਦਾ ਸੁਭਾਅ ਥੋੜਾ ਜਿਹਾ ਵੀਰ।